ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ। ਅੱਜ 19 ਫਰਵਰੀ, ਅੱਜ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਮੌਸਮ ਕਿਸ ਤਰ੍ਹਾਂ ਰਹਿ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਅੱਜ ਤੁਸੀਂ ਹੁਣ 19 ਫਰਵਰੀ ਪੰਜਾਬ ਦੇ 8 ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟਅਪ ਤਸਵੀਰਾਂ 'ਚ ਦੇਖ ਸਕਦੇ ਹੋ, ਆਪਣੇ ਪੰਜਾਬ ਵਿੱਚ ਸਿਸਟਮ ਐਂਟਰ ਸ਼ੁਰੂ ਹੋ ਚੁੱਕਾ ਹੈ ਕਰਨਾ, ਜਿਹੜਾ ਮੇਨ ਸਿਸਟਮ ਹੈ। ਬਾਕੀ ਹਲਕੀ ਫੁਲਕੀ ਬੱਦਲਵਾਈ ਦੇਖਣ ਨੂੰ ਮਿਲ ਵੀ ਰਹੀ ਹੈ ਆਪਣੇ ਮਾਝੇ ਦੇ ਦੁਆਬੇ ਦੇ ਇਲਾਕਿਆਂ 'ਚ ਰਾਤ ਤੋਂ ਹੀ, ਤੇ ਰਾਤ ਤੋਂ ਕਾਫੀ ਤੇਜ਼ ਹਵਾਵਾਂ ਵੀ ਚੱਲ ਰਹੀਆਂ ਹੈ ਆਪਣੇ ਮਾਝੇ ਦੇ ਦੁਆਬੇ ਦੇ ਇਲਾਕਿਆਂ 'ਚ। ਬਾਕੀ ਸਾਰੇ ਪੰਜਾਬ 'ਚ ਚੱਲ ਰਹੀਆਂ ਲਗਭਗ ਤੇਜ਼ ਹਵਾ। ਬਾਕੀ ਆਪਾਂ ਕਰਦੇ ਮੀਂਹ ਦੀ, ਜੋ ਮੀਂਹ ਦੇ ਆਪਣੇ ਆਹ ਭਾਗ ਹੋ ਗਏ, ਥੋੜ੍ਹੇ ਬਹੁਤੇ ਆਪਣੇ ਆਹ ਵਾਲੇ ਮਾਲਵੇ ਦੇ ਭਾਗ ਹੋ ਗਏ ਤੇ ਬਾਕੀ ਆਪਣੇ ਖਾਸ ਮਾਝੇ ਦੇ ਦੁਆਬੇ ਦੇ ਭਾਗ ਹੋ ਗਏ। ਇਹਨਾਂ ਇਲਾਕਿਆਂ 'ਚ ਜ਼ਿਆਦਾ ਮੀਂਹ ਦੇ ਆਸਾਰ ਹਨ। ਬਾਕੀ ਥੱਲੇ ਵਾਲੇ ਭਾਗਾਂ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਥੋੜ੍ਹੇ ਬਹੁਤੇ ਮੀਂਹ ਤੋਂ ਇਨਕਾਰ ਨਹੀਂ ਕਰ ਸਕਦੇ, ਮਤਲਬ ਵੀ ਦਰਮਿਆਨੇ ਮੀਂਹ ਦੀ, ਪਰ ਜ਼ਿਆਦਾ ਅਸਾਰ ਇਹਨਾਂ ਇਲਾਕਿਆਂ ਵਿੱਚ ਹੀ ਹਨ। ਹੁਣ ਆਪਾਂ ਜ਼ਿਲ੍ਹੇ ਵਾਈਜ਼ ਵੀ ਗੱਲ ਕਰਕੇ ਦਿਖਾ ਦੇਵਾਂਗੇ। ਬਾਕੀ ਇਹ 3 ਕੁ ਵਜੇ ਇੱਕ ਫੇਰ ਸਿਸਟਮ ਨਵਾਂ ਐਂਟਰ ਕਰੂਗਾ, ਉਦੋਂ ਤੁਸੀਂ ਦੇਖ ਸਕਦੇ ਹੋ ਆਪਣੇ ਮਾਝੇ ਦੇ ਦੁਆਬੇ ਦਾ ਜ਼ਿਆਦਾਤਰ ਭਾਗ ਕਵਰ ਹੋ ਰਹੇ ਨੇ। ਕਾਫੀ ਇਲਾਕੇ 'ਚ ਮਾਝੇ ਦੁਆਬੇ ਦੇ ਭਾਰੀ ਮੀਂਹ ਵੀ ਦੇਖਣ ਨੂੰ ਮਿਲੂਗਾ ਤੇ ਗਰਜ ਚਮਕ ਕਾਫੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲੂਗੀ। ਥੋੜ੍ਹੇ ਬਹੁਤੇ ਇਲਾਕੇ 'ਚ ਗੜੇਮਾਰੀ ਤੋਂ ਇਨਕਾਰ ਵੀ ਨਹੀਂ ਕਰ ਸਕਦੇ। ਪੰਜਾਬ ਦੇ ਜੋ ਆਹ ਭਾਗ ਹੋ ਗਏ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ, ਗੁਰਦਾਸਪੁਰ, ਥੋੜ੍ਹੇ ਬਹੁਤੇ ਥਾਂ ਪਠਾਨਕੋਟ ਦੇ ਹੋ ਗਏ। ਬਾਕੀ ਥੱਲੇ ਵਾਲੇ ਭਾਗ ਆਪਣੇ ਹੋ ਗਏ ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਮੋਗਾ। ਇਹਨਾਂ ਭਾਗਾਂ 'ਚ ਜ਼ਿਆਦਾ ਮੀਂਹ ਦੇ ਆਸਾਰ ਹਨ। ਇਹਨਾਂ ਇਲਾਕਿਆਂ 'ਚ ਥੋੜ੍ਹੇ ਬਹੁਤੇ ਇਲਾਕੇ 'ਚ ਭਾਰੀ ਮੀਂਹ ਦੇ ਸਪੈਲ ਵੀ ਦੇਖਣ ਨੂੰ ਮਿਲ ਸਕਦਾ ਹੈ 1-2 ਘੰਟੇ ਹੀ। ਬਾਕੀ ਭਾਗਾਂ ਵਿੱਚ ਦਰਮਿਆਨੇ ਮੀਂਹ ਦੇ ਹੀ ਆਸਾਰ ਹਨ। ਬਾਕੀ ਹਵਾ ਆਪਾਂ ਨੂੰ ਕਾਫੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲ ਸਕਦੀ, ਤੁਸੀਂ ਦੇਖ ਸਕਦੇ ਹੋ 30 ਕਿਲੋਮੀਟਰ, 20 ਤੋਂ ਲੈ ਕੇ 30 ਕਿਲੋਮੀਟਰ ਵੀ ਕਈ ਇਲਾਕਿਆਂ 'ਚ ਆਪਾਂ ਨੂੰ ਹਵਾ ਦੇਖਣ ਨੂੰ ਮਿਲ ਸਕਦੀ ਹੈ। ਕਾਫੀ ਤੇਜ਼ ਹਵਾ ਆਪਾਂ ਨੂੰ ਮਿਲ ਸਕਦੀ ਹੈ। ਕਈ ਇਲਾਕਿਆਂ ਵਿੱਚ ਬੱਦਲਵਾਈ ਦੇ ਨਾਲ ਹੀ ਹਵਾ ਦੇਖਣ ਨੂੰ ਮਿਲੂਗੀ। ਕਈ ਇਲਾਕਿਆਂ 'ਚ ਛਾਂਟੇਦਾਰ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਬਾਕੀ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਦੇ ਅਸਾਰ ਵੱਧਦੇ ਹਨ, ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।